ਭੈਣ ਕਿੱਥੇ ਚੱਲੇ? ਹੈਪੀ ਨਿਊ ਇਅਰ ਭਾਣ।
ਹੈਪੀ ਨਿਊ ਇਅਰ ਭਾਣ। ਬਾਏ ਭੈਣ ਪਿਆਰੀ।
ਬਾਏ ਭੈਣ ਪਿਆਰੀ। ਉਂਝ ਤੇ ਵਧੀਆ ਸਿਸਟਮ ਹੈ ਜੇ ਕਰ ਦੇਣ ਨਾ, ਬੜਾ ਵਧੀਆ
ਹੈਲੋ।
ਚਾਰਜਿਸ ਤੇ
ਕੀ ਗੱਲ?
ਸਿਸਟਮ ਹੈ।
ਕੋਈ ਨਹੀਂ ਹੈਗੇ, ਲੈ ਆਇਓ।
ਨਹੀਂ ਪਤਾ ਕੀ ਕਿੰਨਾ ਬੈਨੀਫਿਟ ਹੋ ਜਾਂਦਾ।
ਹਾਂ,
ਤੇ ਬਾਕੀ ਬੜਾ ਬੈਨੀਫਿਟ ਹੈ ਐਵੇਂ।
ਹੂੰ।
Old is gold.
ਫਿਰ ਲੈ ਆਇਓ ਮੰਡੇ ਨੂੰ।
ਨਹੀਂ, ਇਹ ਵੈਸੇ ਹਾਂ ਹਾਂ, ਮੈਂ ਲਿਆਵਾਂਗਾ ਮੈਂ।
Suman ਭੂਈ, ਸੁਮਨ ਭੂਈ,
ਜੇ ਨਵੀਆਂ ਲੈਣੀਆਂ ਹੁੰਦੀਆਂ ਫਿਰ।
ਨਾ ਨਾ, ਮੈਂ
ਸੁਮਨ ਸੁਮਨ ਵੀ।
ਕਿ ਧੱਕੇਸ਼ਾਹੀ ਹੈ,
ਨਹੀਂ ਦੀਦੀ, ਇਹ ਬੜੀ ਵਧੀਆ ਇਹ ਚੀਜ਼ ਹੈ, ਗੱਲ ਹੈ ਬਹੁਤ
ਹਾਂ, ਵਧੀਆ। ਹਾਂ,
ਧੱਕੇਸ਼ਾਹੀ ਹੈ ਵੀ ਪਤਾ
ਵਧੀਆ।
ਸਾਈਕਲਿੰਗ ਦਾ ਵੀ ਬੜਾ ਵਧੀਆ ਹੈ।
ਹਾਂ,
ਨਹੀਂ।
ਆਪਣੇ ਵਾਰੀ ਵੇਖ ਲੈ, ਆਪਾਂ ਇੱਕ ਵੱਡਾ ਭੈਣ ਭਰਾ ਹੁੰਦਾ ਸੀ ਸਾਰੇ
ਹਾਂ, ਸਾਰੇ ਹਾਂ।
ਪੜ੍ਹਦੇ ਸੀ।
ਹਾਂ, Old is gold.
Old is gold.
ਨਹੀਂ,
ਤੇ ਇੱਥੋਂ ਐਂਟਰੀ ਹੈਗੀ ਹੈ ਹੈ ਨਾ?
ਇਹ 10,000 ਦਾ ਖਰਚਾ ਵੱਟ ਤੇ ਪਿਆ ਹੁੰਦਾ ਨਾਲ ਹੀ
ਸਹੀ ਗੱਲ ਹੈ।
ਹਾਂ ਬਾਬਾ,
2
ਲਾਸਟ ਈਅਰ
ਨਾ ਨਾ,
ਸਾਲ
ਆਏ ਸੀ।
ਪੈਸਾ ਲਾਇਆ ਸਕੂਲ
ਬਾਅਦ, 2 ਸਾਲ ਬਾਅਦ ਆਈਆਂ।
2 ਸਾਲ ਬਾਅਦ
ਖਰੀਦ।
ਕਿੰਨੀਆਂ ਸੋਹਣੀਆਂ ਬਣੀਆਂ ਨੇ ਹਨਾ।
ਜਿਵੇਂ ਸਿਰਤ।
ਪਤਾ ਹੈ।
ਬਗੌਰਾ ਫੈਮਿਲੀ ਨਜ਼ਰ ਆ ਰਹੀ ਹੈ, ਜਾਓ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ।
ਬਗੌਰਾ ਫੈਮਿਲੀ ਨੇ ਗਾਹ ਪਾਇਆ।
ਸੀਗੇ।
ਮੈਮਣ ਜੀ ਫ੍ਰੀ ਹੋ ਗਏ?
ਹਾਂਜੀ, ਹੋ ਗਏ ਫ੍ਰੀ।
ਹੁਣ ਗੱਲਾਂ ਮੁੱਕ ਜਾਣਗੀਆਂ ਤੁਹਾਡੀਆਂ।
ਚੱਲੀਏ ਫਿਰ। ਚਲੋ ਦੀਦੀ, ਚਲੋ
ਪਹਿਲਾਂ ਹੀ ਚਲੋ
ਚਲੋ ਬਈ, ਚਲੋ ਬਾਏ।
ਜੀ। ਕਰ ਲਓ, ਠੀਕ ਹੈ ਦੀਦੀ।
ਇੱਥੋਂ ਹੁਣ ਸਾਡੇ ਰਾਹ ਹੁੰਦੇ ਅਲੱਗ-ਅਲੱਗ।
ਹਾਂ, ਹੈਪੀ ਬਾਏ। ਮੰਮਾ ਨੂੰ ਸਤਿ ਸ਼੍ਰੀ ਅਕਾਲ ਕਿਉਂ।
ਆ ਕੌਣ ਸੀ? ਇਹ ਕਿੱਥੇ ਚੱਲੇ ਹੋ? ਕਿੱਥੇ ਚੱਲੇ ਹੋ? ਹੈ ਕਿੱਥੇ?
ਮਾਮੇ ਪਿੰਡ।
ਦੱਸ ਦੋ, ਦੱਸ ਦੋ ਕਿੱਥੇ ਚੱਲੇ ਹੋ?
ਖੁਚੂ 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 ਖੁਚੂ।
ਭਾਣ ਕਿੱਥੇ ਚੱਲੇ? ਹੈਪੀ ਨਿਊ ਇਅਰ ਭਾਣ।
ਹੈਪੀ ਨਿਊ ਇਅਰ ਪਾਏ।
Happy new year ਉਧਰੋਂ।
Happy new year ਪਾਏ। ਦੇਖ ਲਿਆ ਵੀਡੀਓ ਬਣਾਉਂਦੇ ਪਏ।
ਹੈਪੀ ਨਿਊ ਇਅਰ ਭਾਣ, ਹੈਪੀ ਨਿਊ ਇਅਰ।
ਬਸ ਜਦੋਂ ਪਤਾ ਲੱਗ ਜਾਏਗਾ ਵੀਡੀਓ ਬਣਾਉਂਦੇ ਪਏ, ਫੇਰ ਨਹੀਂ ਟਿਕਦਾ।
ਹਾਂ, ਕਿੱਥੇ ਚੱਲੇ ਹੋ?
ਇਹਨੂੰ ਵੀ ਡੈਡੀ ਵਾਂਗ ਹੁੰਦਾ ਕਿ ਵੀਡੀਓ ਨਾ ਬਣਾਓ।
ਹਾਂ ਗੁਰ। Hello guys, hello guys, welcome back to my another vlog.
Tattoo
ਬੋਲੋ, welcome back to
another vlog.
ਹਾਂ, ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਅਸੀਂ ਚੱਲੇ ਆ ਸਾਰੇ ਰੈਡੀ ਸ਼ੈਡੀ ਹੋ ਕੇ। ਕਿੱਥੇ ਚੱਲੇ ਆ?
Result
ਕਿੱਥੇ ਚੱਲੇ ਆ?
result
ਉੱਚੀ ਬੋਲੋ ਨਾ, ਕੀ ਲੈਣ ਚੱਲੇ ਆ?
result
Manseerat ਦਾ ਰਿਜ਼ਲਟ, ਸ਼ਗਨ ਦਾ ਰਿਜ਼ਲਟ ਹੈ, ਗੁਰਫਰਿਆਦ ਦਾ, ਸਾਰੇ ਬੱਚਿਆਂ ਦਾ ਰਿਜ਼ਲਟ ਲੈਣ।
Gurfariad. Mehtab Puran.
ਮੈਂ ਤਾਂ ਪੂਰਨ ਸਾਰੇ ਬੱਚਿਆਂ ਦਾ ਰਿਜ਼ਲਟ ਲੈਣ ਚੱਲੀ ਭੂਈ।
ਇਹ ਦੇਖੋ,
ਚਲੋ ਕੋਈ ਚਲੋ ਜੇ ਇੱਥੇ ਹੀ ਨੇ।
ਰਿਜ਼ਲਟ ਦੇ ਨਾਲ ਨਾਲ ਉਧਰੋਂ ਉਧਰ ਸਾਰਿਆਂ ਦੀ ਲੈਂਡਿੰਗ ਹੋ ਜਾਣੀ, ਉਧਰੋਂ ਹੀ
ਆਵਾਜਾਈ ਹੋਣੀ ਹੈ ਨਾ।
ਹਾਂ, ਸਹੀ ਗੱਲ, ਸਹੀ ਗੱਲ ਹੈ।
ਨਿਖੜ ਜਾਣਾ ਸਾਰਿਆਂ ਨੇ।
ਜਾਣਾ ਨਿਖੜ ਪਰਾਓ।
ਜਾਣਾ ਨਿਖੜ ਭਰਾਵੋ ਮੇਲਾ, ਸਹੀ ਗੱਲ।
ਸਹੀ ਗੱਲ ਹੈ।
ਅੱਜ ਨਿਖੜ ਜਾਣਾ।
ਚਲੋ, ਹਾਂ,
ਸਮਾਂ ਨਹੀਂ ਮਿਲਤਾ ਬਾਰ ਬਾਰ, ਇਹ ਨਹੀਂ ਮਿਲਣਾ।
ਇਹ ਸਮਾਂ ਸਮਾਂ ਬਾਅਦ ਚ ਕਰਦੇ,
ਸਹੀ ਗੱਲ।
ਤੇ ਆਹ ਸਮਾਂ ਨਹੀਂ ਮਿਲਣਾ।
ਸਮਾਂ ਆ ਸਮਾਂ ਵੀ, ਆ ਸਮਾਂ ਵੀ ਨਹੀਂ ਮਿਲਣਾ, ਰਿਜ਼ਲਟ ਵੀ ਨਹੀਂ
ਹਾਂ ਨਾ,
ਆ ਘਰ ਚੰਗਾ
ਮਿਲਣਾ।
ਠੀਕ ਹੈ,
ਚੰਗਾ ਚੰਗਾ।
ਸਮਾਂ ਲੰਘ ਜਾਣਾ, ਰਿਜ਼ਲਟ ਵੀ ਨਹੀਂ ਮਿਲਣਾ।
ਹਾਂ,
ਆ ਜਿਓ ਫਿਰ, ਤੁਸੀਂ ਲੈ ਆਇਓ ਕੱਪੜੇ ਫਿਰ ਵੀ।
ਆਹੋ, ਲੈ ਆਵਾਂਗੀ ਮੈਂ ਤੇ ਜੀ ਕਰਦਾ ਮੈਂ ਚੱਲ ਦੋ ਚਾਰ ਦਿਨ ਲਾਵਾਂਗੀ।
ਆਹੋ, ਚਲੋ ਚੇਂਜ ਜਿਹਾ ਹੋ ਜਾਂਦਾ, ਜੀ ਕਰਦਾ ਸਭ ਦਾ ਹੀ।
ਹਾਂ, ਹੈ, ਚਲੋ ਆ ਜਾਓ।
ਚਲੋ ਚਲੋ, ਚੰਗਾ,
ਚਲ ਭੈਣ ਦਾ ਵੱਡੀ ਦਾ ਰਹਿ ਗਈ ਫਿਰ ਚੱਲ।
ਭੈਣ ਪਿਆਰੀ, ਬਾਏ ਬਾਏ ਭੈਣ ਪਿਆਰੀ।
ਬਾਏ। ਆਉਨੇ ਆਉਨੇ ਆ ਅਸੀਂ। ਕੀ ਬੋਲਿਆ?
ਬਾਏ
ਬੋਲਿਆ
ਬਾਏ ਭੈਣ ਪਿਆਰੀ।
ਬਾਏ।
ਬਾਏ ਭੈਣ ਪਿਆਰੀ।
ਬਾਏ।
ਲੈ,
ਨੀ ਬੜੇ ਸੋਹਣੇ ਸੋਹਣੇ ਬੱਚੇ ਨੇ ਮੇਰੇ, ਸੋਹਣੇ ਸੋਹਣੇ ਨੰਨੇ ਮੁੰਨੇ,
ਯਾਰ ਗਲਾ ਫੜ।
ਨੰਨੇ ਮੁੰਨੇ ਬੱਚੇ ਨੇ, ਨੰਨੇ ਮੁੰਨੇ।
ਸੋਹਣੇ ਸੋਹਣੇ ਬੱਚੇ ਨੇ।
ਅੱਜ ਤਾਂ ਬਸ ਦਾਦੀ ਮੈਂ ਤੇ ਦਾਦੀ ਰਹਿ ਗਿਆ ਸੀ।
ਜੀ ਮੈਮ, ਰਿਜ਼ਲਟ ਆ ਰਿਹਾ ਤੁਹਾਡਾ, ਕਿਵੇਂ ਫੀਲ ਹੋ ਰਿਹਾ?
ਆ ਕਿੱਲਾ ਭਈਆ ਆ ਜਿਹੜਾ 6 ਨਾਲ ਪਰ ਪਲਾਟ।
ਵਾਹ, ਕਣਕਾਂ ਪੱਕ ਗਈਆਂ ਨੇ ਹੁਣ ਤੇ, ਹਨਾ?
ਹਾਂ।
ਹਾਂ,
ਕਣਕਾਂ ਹੁਣ, ਕਣਕਾਂ ਨੂੰ ਵੇਖ ਕੇ ਹੁਣ ਯਾਦ ਕਰਿਓ ਗਾਣਾ।
ਭੈਣਾਂ ਵਿਛੜ ਗਈਆਂ।
ਵਾਕ ਤੇ ਹਨਾ, ਵਾਕ ਮਿਸ ਕਰਾਂਗੀ ਮੈਂ ਤੇ।
ਹਾਂ, ਉਦੋਂ ਨਵਪ੍ਰੀਤ ਦਾ ਫੋਨ ਆਇਆ।
ਸਾਗ ਸਲਾਗ ਸਲਾਗ ਤੇ ਸਲਾਗ।
ਹੈਲੋ ਨਵਪ੍ਰੀਤ, ਬੁੱਕ ਸੈੱਟ ਹੈਗਾ?
ਮੈਂ ਸ਼ੀਰਤ ਕੌਰ। ਇਹ ਬੜਾ ਸੋਹਣਾ, ਬੜਾ ਸੋਹਣਾ
ਅੱਛਾ, ਤੇ ਇਹ ਵਿੱਚ ਫਿਰ ਕੋਈ ਚਾਰजेस ਵਗੈਰਾ ਵੀ ਲੈਂਦੇ ਨੇ?
ਬੜਾ ਬੱਚਾ ਪਾਰਾ ਪਰ
ਚਾਰजेस ਵਗੈਰਾ ਵੀ ਲੈਂਦੇ ਨੇ ਜਾਂ ਬੁੱਕਸ? ਓਕੇ, ਠੀਕ ਹੈ। ਰੱਖਿਆ ਹੋਇਆ ਤੁਸੀਂ ਕੋਈ? ਨਵਨੀਤਾ ਸੀ, ਮੈਂ ਕਿਹਾ ਸੀ ਨਵਪ੍ਰੀਤ ਨੂੰ।
ਉਂਝ ਤੇ ਵਧੀਆ ਸਿਸਟਮ ਹੈ ਜੇ ਕਰ ਦੇਣ ਨਾ, ਬੜਾ ਵਧੀਆ
ਹੈਲੋ
ਚਾਰजेस
ਕੀ ਹਾਲ ਹੈ?
ਸਿਸਟਮ ਹੈ।
ਤੇ ਕੋਈ ਨਹੀਂ ਹੈਗੇ।
ਨਹੀਂ ਹੈਗੇ?
ਅੱਛਾ ਜੀ,
ਨਾ, ਮਤਲਬ ਅੱਜ ਮਿਲ ਜਾਣਗੀਆਂ ਤੇ ਇਸ਼ੂ ਹੋਣਗੀਆਂ ਮੰਡੇ ਤੋਂ।
ਚਲ ਠੀਕ ਹੈ ਫਿਰ।
ਮੰਡੇ ਟਿਊਜ਼ਡੇ ਤੋਂ ਇਸ਼ੂ ਹੋਣਗੀਆਂ, ਫਿਰ ਲੈ ਆਇਓ।
ਹਾਂ, ਨਹੀਂ ਪਤਾ ਕੀ ਕਿੰਨਾ ਬੈਨੀਫਿਟ ਹੋ ਜਾਂਦਾ।
ਹਾਂ,
ਇਹ ਤੇ ਬਾਕੀ ਬੜਾ ਬੈਨੀਫਿਟ ਹੈ ਐਵੇਂ 7000 ਇਹ।
ਉਹ ਪੁਰਾਣੀਆਂ ਬੁੱਕਸ ਤੇ ਆਪਣੇ ਲਈ ਉਹ ਨੇ,
Old is gold.
ਫਿਰ ਲੈ ਆਇਓ ਮੰਡੇ ਨੂੰ।
ਨਹੀਂ, ਇਹ ਵੈਸੇ ਹਾਂ ਹਾਂ, ਮੈਂ ਲੈ ਆਵਾਂਗਾ ਮੈਂ ਇੱਥੇ।
Suman ਭੂਈ, ਸੁਮਨ ਭੂਈ, ਸੁਮਨ
ਜੇ ਨਵੀਆਂ ਲੈਣੀਆਂ ਹੁੰਦੀਆਂ ਫਿਰ।
ਨਾ ਨਾ, ਮੈਂ ਲੈ ਆਵਾਂ, ਮੈਂ ਯਾਦ ਕਰ।
ਭੂਈ, ਸੁਮਨ ਭੂਈ, old is gold.
ਹਾਂ, Old is gold. ਨਹੀਂ, ਜੇ ਨਵੀਆਂ ਲੈਣੀਆਂ ਹੁੰਦੀ ਫਿਰ ਐਡੀ ਛੇਤੀ ਲਿਆਉਂਦਾ।
ਇਹਦਾ ਕਿਹੜਾ ਕਲਾਸਾਂ ਲੱਗਣੀਆਂ? ਕਲਾਸਾਂ ਦਾ
ਨਹੀਂ, ਉਂਝ ਵੈਸੇ ਨਾ ਯੂਜ਼ ਕਰਨਾ ਚਾਹੀਦਾ
ਹਾਂ,
ਨਹੀਂ ਹੋਣਾ ਚਾਹੀਦਾ।
ਜਿੰਨਾ ਹੋ ਸਕਦਾ।
ਸਕੂਲਾਂ ਦੀ ਇੱਕ ਧੱਕੇਸ਼ਾਹੀ ਏ,
ਨਹੀਂ ਦੀਦੀ, ਇਹ ਬੜੀ ਵਧੀਆ ਇਹ ਚੀਜ਼ ਹੈ, ਗੱਲ ਹੈ ਬਹੁਤ ਵਧੀਆ
ਹਾਂ, ਵਧੀਆ। ਹਾਂ,
ਧੱਕੇਸ਼ਾਹੀ ਏ ਵੀ ਭੈਣ ਨਾਲ ਉਹਦੇ।
ਹੈ।
ਰੀਸਾਈਕਲਿੰਗ ਦਾ ਵੀ ਬੜਾ ਵਧੀਆ ਹੈ।
ਹਾਂ,
ਨਹੀਂ, ਇਹ ਸਕੂਲਾਂ ਦਾ ਹੋਰ ਤੇ ਹੋਰ, ਜੇ ਕੋਈ ਬੱਚੇ ਆਪਸ 'ਚ ਵੀ ਹੈਗੇ ਨੇ, ਕਿਤੇ ਕਲਾਸ ਅੱਗੇ ਪਿੱਛੇ ਵੇਖ ਲਾ, ਉਹ ਵੀ ਨਹੀਂ ਕਰ ਸਕਦੇ।
ਹਾਂ, ਨਾ ਨਾ, ਹਾਂ, ਸਹੀ ਗੱਲ ਹੈ।
ਪਹਿਲੇ ਸਿਸਟਮ ਦੇ ਹਿਸਾਬ ਨਾਲ ਸਿਲੇਬਸ ਹੀ ਚੇਂਜ ਏ।
ਆਪਣੇ ਵਾਰੀ ਵੇਖ ਲੈ, ਆਪਾਂ ਇੱਕ ਵੱਡਾ ਭੈਣ ਭਰਾ ਹੁੰਦਾ ਸੀ,
ਹਾਂ, ਸਾਰੇ, ਹਾਂ,
ਪੜ੍ਹਦੇ ਸੀ, ਹਾਂ, ਕਿਉਂਕਿ
ਸਾਰੇ ਉਹਦੇ ਤੋਂ ਹੀ ਪੜ੍ਹਦੇ ਹੁੰਦੇ ਸੀ, ਹਨਾ?
ਹੋਰ ਉਹੀ ਥਾਂ ਨਾ।
ਸਿਲੇਬਸ ਇੰਨੀ ਛੇਤੀ ਚੇਂਜ ਨਹੀਂ ਹੁੰਦਾ ਸੀ।
ਚੇਂਜ ਨਹੀਂ ਹੁਣ ਉਦੋਂ ਨਾ।
ਹਾਂ, ਇਹ ਤੇ ਜਾਣ ਕੇ ਪੈਸੇ ਕਰਕੇ
ਇਹਦੇ ਵਿੱਚ ਇੱਕ ਅੱਧਾ ਚੈਪਟਰ ਚੇਂਜ ਕਰ
ਹਾਂ,
ਕਰਦੇ ਨਾ, ਇਹ
ਦਿੰਦੇ ਨੇ, ਉਹਦੇ ਨਾਲ ਸਿਲੇਬਸ
ਇੱਕ ਦਾ ਚੈਪਟਰ
ਜਾਣ ਕੇ ਕਰਦੇ ਨੇ।
ਜਾਣ ਕੇ ਕਰਦੇ ਨੇ।
ਚੇਂਜ ਕਰ ਦਿੰਦੇ ਨੇ।
ਉਦੋਂ ਹੁੰਦਾ ਸੀ ਪੰਜਾਬ ਬੋਰਡ ਏ ਜੇ ਉਹਦੀ ਇੱਕ ਹੀ ਚੱਲਣੀ ਏ,
ਹਾਂ, ਬਿਲਕੁਲ।
ਹਾਂ,
ਉਹ ਨਹੀਂ ਚੇਂਜ ਹੁੰਦੀ। ਤੇ ਜੇ CBSE ਦਾ ਵੀ ਪੂਰੀ ਠੁੱਕ ਜੀ ਹੁੰਦੀ ਸੀ। ਹੁਣ ਤੇ ਹਰੇਕ ਸਕੂਲ ਦਾ ਆਪਣਾ ਸਿਲੇਬਸ ਏ, ਤੇ ਉਹ ਵੀ ਅਗਲੇ ਸਾਲ ਚੇਂਜ ਕਰ ਦਿੰਦੇ ਨੇ।
ਹਾਂ
ਮਮਾ
ਤਾਂ ਹੀ ਤੇ ਬੁੱਕਸ ਲੈਣੀਆਂ ਪੈਂਦੀਆਂ।
ਹਾਂ,
ਜੇ ਐਵੇਂ ਸਿਸਟਮ ਹੋਏ ਤੇ ਆਪਾਂ ਨੂੰ ਵੀ ਕਿੰਨਾ ਬੈਨੀਫਿਟ ਹੈ ਹਨਾ।
ਸਾਰਿਆਂ ਨੂੰ ਹੈ।
ਸਕੂਲ ਵਾਲਿਆਂ ਨੂੰ ਤੇ ਚਲੋ ਪਤਾ ਨਹੀਂ ਹੈ ਕਿ ਉਹਨਾਂ ਦੀ ਵੀ ਇੱਕ ਇਮੇਜ ਅੱਛੀ ਬਣੀ ਹੈ, ਉਹਨਾਂ ਨੂੰ ਇਹ ਬੈਨੀਫਿਟ ਹੈ।
ਹਾਂ ਹਾਂ, ਪਤਾ ਕੀ ਏ, ਉਹ ਇਹ ਵੀ ਇੱਕ ਹੋ ਗਿਆ, ਹੁਣ ਕਿੰਨੇ ਬੱਚੇ ਹੋਰ ਜ਼ਿਆਦਾ ਖਿੱਚੇ ਜਾਣਗੇ ਵੀ ਆਹ ਸਕੂਲ
ਹਾਂ,
ਹਾਂ,
ਕਿਉਂਕਿ ਸਟਾਰਟ ਹੁੰਦੇ ਸਾਰ ਸੈਸ਼ਨ
ਵਾਲੇ ਕਿੰਨਾ ਬੈਨੀਫਿਟ। ਹਾਂ ਹਾਂ,
ਤੇ ਇੱਥੋਂ ਐਂਟਰੀ ਹੈਗੀ ਹੈ ਹੈ ਨਾ?
ਤੇ 10,000 ਦਾ ਖਰਚਾ ਵੱਟਦੇ ਪਿਆ ਹੁੰਦਾ ਨਾਲ ਹੀ
ਸਹੀ ਗੱਲ ਹੈ।
ਹਾਂ ਪਾਪਾ, ਇੱਧਰ ਚੱਲ ਜਾਓ,
ਐਡਮਿਸ਼ਨ ਕਰਾਓ, ਆਹ ਕਰਾਓ, ਬੱਚਿਆਂ
ਹਾਂ,
ਅੱਛਾ, ਇੱਥੇ ਹੀ।
ਦੀਆਂ ਡਰੈਸਿਸ,
ਪਾਰਕਿੰਗ ਬਣਾਈ ਇੱਥੇ।
ਵਾਹ, ਪਾਰਕਿੰਗ ਆਹ ਕਿੰਨਾ ਸੋਹਣਾ ਬਣਾਇਆ ਹੈ ਨਾ।
ਬਕਵਾਸ ਆ,
ਦੇਖੋ ਚੇਂਜ ਲੱਗਦਾ ਦੀਦੀ, ਕਿੰਨੇ ਸਾਲ ਬਾਅਦ ਆਏ ਸਕੂਲ 'ਚ?
ਹੂੰ, ਮੈਂ
ਲਾਸਟ
ਬਕਵਾਸ ਦਾ
2
ਮੈਂ
ਸਕੂਲ
ਲਾਸਟ ਈਅਰ ਆਏ ਸੀ,
ਵੈਸੇ ਪੈਸਾ ਲਾਇਆ
ਸਾਲ ਬਾਅਦ, 2 ਸਾਲ ਬਾਅਦ ਆਈ ਹਾਂ।
2 ਸਾਲ ਬਾਅਦ।
ਸਕੂਲ ਖਰੀਦ ਕੇ ਨਾ, ਬਾਅਦ ਚ ਹੋਰ ਕੁਝ ਨਹੀਂ ਕੀਤਾ ਚੱਜ ਨਾਲ।
ਹਾਂ,
ਮਾਈਲਸਟੋਨ ਵਾਲੇ ਕਿਹੜਾ ਪਸੰਦ
ਆ ਵੇਖੋ ਦੀਦੀ, ਹੁਣ ਇਹ ਇਹਨਾਂ ਨੇ ਅਲੱਗ-ਅਲੱਗ ਕਰ ਦੇਣੀਆਂ ਨੇ, ਬਾਹਰੋਂ ਸਟੇਅਰਸ ਚੜ੍ਹਦੀ ਵੀ ਸਿਰ ਤਾਂ।
ਹੋਰ ਨੇ, ਹਾਂ, ਹੋਰ ਨੇ।
ਕਿੰਨੀਆਂ ਸੋਹਣੀਆਂ ਬਣੀਆਂ ਨੇ, ਹਨਾ?
ਪਤਾ ਹੈ, ਰੋਜ਼ ਇੱਧਰੋਂ ਹੀ ਲੰਘਦੇ ਹਾਂ ਅਸੀਂ।
ਹਾਂ,
ਆ ਸਾਡੀ ਖਟਾਰਾ ਬੱਸ,
ਪਹਿਲਾਂ ਤੇ ਨਹੀਂ ਸੀ ਇੱਧਰ ਕੁਛ।
ਨਾ ਨਾ,
ਨਾ,
ਸਾਡੀ ਖਟਾਰਾ ਬੱਸ
ਆ ਪਾਰਕ ਵਗੈਰਾ ਹੈ ਸੀ ਉਦੋਂ? ਨਹੀਂ ਸੀ ਹੈਗੇ।
ਮਤਲਬ ਹੈਗਾ ਸੀ ਉਦੋਂ, ਇਹ ਖੇਡ ਵਾਲਾ
ਸੜੀ ਜੀ ਮੋਟਾ ਟਾਈਮ
ਇੱਥੇ ਲਾ ਲਈਏ।
ਗਰਾਊਂਡ ਸੀ ਇਹਨਾਂ ਦਾ,
ਅੱਛਾ।
ਆ।
ਹੁਣ ਖੇਡ ਵਾਲਾ ਇੱਧਰ ਬਣਾਤਾ,
ਇਧਰ ਬਾਸਕਟਬਾਲ, ਇਧਰ ਵਾਲੀਬਾਲ, ਬਾਸਕਟ ਨਹੀਂ, ਇਧਰ ਵਾਲੀਬਾਲ
ਹੂੰ,
ਚੱਲ ਰਿਹਾ ਐਨ ਵਧੀਆ।
ਵਾਲਾ ਕੱਲਾ ਤੇ ਬਾਸਕਟਬਾਲ ਵਾਲਾ ਪਤਾ ਨਹੀਂ।
ਚਲੋ ਭਾਈ, ਲੈ ਵੀ ਤੁਸੀਂ ਉੱਤਰੋ, ਫਿਰ ਅਸੀਂ ਫੋਟੋਆਂ ਕਰਾ ਲਈਏ।
ਚਲੋ ਵੀ ਉਤਰੋ।
ਹਾਂਜੀ, ਕਰਾਓ।
ਠੀਕ ਹੈ।
ਠੀਕ ਹੈ। ਆ ਹੁਣ ਬਣਿਆ ਹਨਾ?
ਹਾਂ,
ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਮਨਸੀਰਤ ਹੁਣਾਂ ਦੇ ਸਕੂਲ। ਸਾਰੇ ਬੱਚੇ ਮੇਰੇ ਭਤੀਜੇ ਭਤੀਜਿਆਂ ਦਾ ਰਿਜ਼ਲਟ ਲੈਣ ਚੱਲੀ ਹਾਂ ਅੱਜ ਮੈਂ, ਤੇ ਕਾਫੀ ਜ਼ਿਆਦਾ ਐਕਸਾਈਟਡ ਹਾਂ। ਤੇ ਅਸੀਂ ਇੱਧਰੋਂ ਬੈਕ ਸਾਈਡ ਤੋਂ ਐਂਟਰ ਕੀਤੇ ਆ ਤੇ ਕਾਫੀ ਜ਼ਿਆਦਾ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ। ਫਰੰਟ ਵਾਲੀ ਸਾਈਡ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਨੀ ਹਾਂ। ਆਹ ਕਾਹਦੇ ਲਈ ਬਣਦੀ ਪਈ ਨੇ ਮਨਸੀਰਤ?
ਮੈਨੂੰ ਹੁਣ ਉੱਤੇ ਪਹੁੰਚਣ।
ਕਾਹਦੇ ਲਈ? ਅੱਛਾ, ਪਹੁੰਚਣ ਲਈ। ਮੈਂ ਸ਼ਾਇਦ ਕਾਨਫਰੰਸ ਰੂਮ ਬਣਿਆ।
ਪਹੁੰਚਣ ਲਈ।
ਓ ਹੋ ਹੋ ਹੋ, ਓ ਹੋ ਹੋ।
ਹਾਂਜੀ, ਹਿੰਦੀ, ਪੰਜਾਬੀ ਤੇ EVS।
ਸ਼ਗਨ, ਕੰਗ੍ਰੈਚੁਲੇਸ਼ਨ, ਫਸਟ ਆਇਆ ਬੱਚਾ।
ਚਲੋ, ਮੈਥ 'ਚ ਥੋੜੀ ਗੜਬੜ ਹੋ ਜਾਂਦੀ ਹੈ ਨਾ।
ਮੈਥ 'ਚ ਕਰ ਜਾਂਦੀ ਗੜਬੜ।
ਚਲੋ ਕੋਈ ਨਹੀਂ, ਹੋਈ ਜਾਂਦੀ ਬੱਚੇ
ਵਧਾਈਆਂ ਵੀ।
ਇੰਗਲਿਸ਼ ਤੇ ਮੈਥ। Thank you ਜੀ। ਭੂਈ ਨੂੰ ਬਹੁਤ ਬਹੁਤ ਵਧਾਈਆਂ।
ਹਾਂ, ਭੂਈ ਤਾਂ ਪੂਰਾ ਪ੍ਰਾਊਡ ਹੈ।
ਇਹ ਚ ਬੈਠ
ਆ ਬੱਚੇ ਰੋ ਰੋ ਕਮਲੇ ਹੋ ਚੱਲੇ ਨੇ।
ਸਾਰੇ। ਹਾਂਜੀ, ਠੀਕ।
ਚਲੋ, ਇਹਦੀ ਉੱਥੇ ਉਹ ਫੋਟੋ ਕਰਨੀ ਸੀ।
ਆ ਮਨਸੀਰਤ ਹੈ।
ਸ਼ਗਨ, ਸ਼ਗਨ ਕਿੱਥੇ ਗਈ ਹੈ?
ਆ ਮਸੀਰਤ ਹੈ ਦੀਦੀ। ਸ਼ਗਨ ਭੱਜ ਗਈ ਕੈਂਡੀ ਲੈਣ। ਹਾਈ ਤਾਂ ਰੋ ਰੋ ਕੇ ਐਵੇਂ ਤੰਗ ਬੜਾ ਕਰਦੇ ਨੇ।
ਕੈਂਡੀ ਲੈਣ ਗਈ ਹੈ। ਓਏ
ਆ ਵੇਖੋ, ਆ ਹੁੰਦਾ ਰਿਜ਼ਲਟ।
ਠੀਕ ਹੈ।
ਸ਼ਗਨ ਦਾ
ਜਿਹਨੂੰ ਵੇਖ ਕੇ ਪੇਰੈਂਟਸ ਖੁਸ਼ ਹੁੰਦੇ ਨੇ। A1।
ਪਿਛਲੀ ਵਾਰ ਨਾਲੋਂ ਚਲੋ ਕੁਛ ਇੰਪਰੂਵਮੈਂਟ ਹੈਗੀ ਹੈ ਇਹਦੀ ਸੀਰਤ ਦੀ।
ਕਿਹਦੀ?
ਪਿਛਲੀ ਵਾਰ
ਇਹ ਰੋਜ਼ ਇਹਨਾਂ ਦਾ? ਅੱਛਾ, ਸ਼ਗਨ ਦਾ ਹੈ ਰੋਜ਼।
ਇਹ ਹੁਣ ਰੋਜ਼ ਚ ਪ੍ਰਮੋਟ ਕਰਤਾ ਫਿਰ।
ਅੱਛਾ, ਸੇਮ ਹੀ ਹੁੰਦਾ ਹੈ, ਜਿਹੜਾ ਇੱਕ ਹੋ ਜੇ ਉਹਦੇ 'ਚ ਹੀ ਕਰੀ ਜਾਂਦੇ ਨੇ।
ਮੈਂ ਤਾਂ ਕਿਹਾ ਚੇਂਜ ਚੂੰਜ ਕਰਨਗੇ ਕੁਛ ਐਕਸ਼ਨ।
ਪਰ ਉੱਥੇ ਵੀ ਕਿਹੜਾ।
ਹਾਂ, ਨਹੀਂ ਤੇ ਮੈਂ ਕਿਹਾ ਚੱਲ ਕਰਵਾ ਕੇ ਵੇਖ। ਲਾਪਰੀ ਤਾਂ ਹੁੰਦੀ ਵੀ ਹੈ ਬਸ ਕਹਿ ਕੇ।
ਨਾ ਆਪਣੀ ਤੇ ਨਾਲ ਹੀ ਜਾਏਗੀ।
ਹਾਂਜੀ ਹਾਂ।
ਮੈਂ ਇਹਨਾਂ ਨੂੰ ਫੋਨ ਕਰਾਂ?
ਭਾਜੀ ਬਾਹਰ ਹੀ ਨੇ।
ਹਾਂ, ਉਹ ਉੱਥੇ ਗਏ ਸੀ ਜੰਮੂ।
ਸ਼ਾ ਮੈਂ ਤਾਂ ਉਹ ਹੈਰੀ ਫੜੀ ਉਹ ਯਾਰ
ਆ ਇਹਨਾਂ ਨੇ ਕਾ ਕੈਂਡੀ ਆ। ਮਲਾਬ, ਕੀ ਕਰਦੇ ਹੋ?
ਮੈਂ ਦੇਖ ਰਹੀ ਹਾਂ ਫੋਟੋਜ਼।
ਫੋਟੋਜ਼ ਦੇਖ ਰਹੇ ਹੋ? ਕਿਹਦੀਆਂ ਫੋਟੋਜ਼ ਨੇ? ਕਿਹਦੀਆਂ?
ਆਹ ਤਾਂ 98.81 ਹੈ। ਮੈਮ ਕਹਿੰਦੀ ਇਹ ਥੋੜੇ ਜਿਹੇ ਜ਼ਿਆਦਾ ਨੇ, ਪਰ ਇਹ ਰੱਖੇ ਅਸੀਂ ਸਾਰੇ ਫਸਟ ਚ। ਸਾਡੇ ਲਈ ਸਾਰੇ 98 ਪੁਆਇੰਟ ਵਾਲੇ ਫਸਟ ਚ ਨੇ।
ਬਗੌਰਾ ਫੈਮਿਲੀ ਨਜ਼ਰ ਆ ਰਹੀ ਹੈ, ਜਿਹੜੀ ਵੀ ਕਲਾਸ 'ਚ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ।
ਗਾਹ ਪਾਇਆ ਪਿਆ ਭਗੌੜੇ ਫੈਮਿਲੀ ਨੇ।
ਬਗੌਰਾ ਫੈਮਿਲੀ ਨੇ ਗਾਹ ਪਾਇਆ ਸਕੂਲ ਦੇ ਵਿੱਚ ਵੀ। ਪੁੰਨਿਆ, ਪੁੰਨਿਆ, ਕਦੀ ਇਹ ਬਲੂਨ ਪਿੱਛੇ ਲੜ ਪਏ।
ਆ ਜਾਓ ਫਿਰ।
ਓਏ ਨਾ ਨਾ ਨਾ, ਲੜਨਾ ਨਹੀਂ, ਲੜਨਾ ਨਹੀਂ।
ਨਾ ਉਹ ਤਾਂ ਹੋਈ ਨਹੀਂ ਮੇਰੀ ਗੱਲ।
ਝੂਲੇ ਲੈਣੇ ਨੇ ਬੱਚਿਆਂ ਨੇ, ਲੈ ਲਏ ਨੇ?
ਲਿਬੜ ਜਾਣਾ ਯਾਰ ਉਹਨਾਂ ਨੇ।
ਮੈਮਣ ਜੀ, ਮੈਮਣ ਜੀ ਫ੍ਰੀ ਹੋ ਗਏ?
ਪੂਰੀ ਦਿੰਦੇ ਹੁੰਦੇ ਸੀਗੇ। ਹਾਂਜੀ, ਹੋ ਗਏ ਫ੍ਰੀ। ਉੱਥੇ ਬਣਾਣੀ ਸੀ ਦੀਦੀ ਵੀਡੀਓ।
ਮੈਂ ਕਿਹਾ ਪਤਾ ਨਹੀਂ ਅਲਾਓ ਕਰਨਗੇ ਕਿ ਨਹੀਂ। ਮੇਰਾ ਜੀ ਤੇ ਕਰਦਾ ਸੀ ਉੱਥੇ ਜਦੋਂ ਬੈਠੇ ਸੀ ਰਿਸੈਪਸ਼ਨ ਤੇ, ਫਿਰ ਮੈਂ ਕਿਹਾ ਪਤਾ ਨਹੀਂ ਐਵੇਂ ਅਲਾਓ ਕਰਨਗੇ ਨਾ।
ਕਿੱਥੇ? ਅੱਛਾ। ਅੱਛਾ, ਤੁਸੀਂ ਰਿਸੈਪਸ਼ਨ ਤੇ ਸੀ ਅੱਜ ਡਿਊਟੀ?
ਹਾਂ,
ਰਿਸੈਪਸ਼ਨ ਤੇ ਸੀ।
ਅੱਛਾ, ਠੀਕ ਹੈ।
ਨਹੀਂ, ਹੁਣ ਗੱਲਾਂ ਮੁੱਕੀਆਂ ਕਿ ਤੁਹਾਡੀਆਂ?
ਚੱਲੀਏ ਫਿਰ? ਚਲੋ ਦੀਦੀ, ਆ ਜਾਓ।
ਚਲੋ
ਚਲੋ ਚਲੋ ਜੀ।
ਚਲੋ ਬਈ, ਚਲੋ ਬਾਏ।
ਕਰ ਲਓ।
ਬਾਏ।
ਚਲੋ ਠੀਕ ਹੈ ਦੀਦੀ।
ਇੱਥੋਂ ਹੁਣ ਸਾਡੇ ਰਾਹ ਹੁੰਦੇ ਅਲੱਗ-ਅਲੱਗ।
ਹਾਂ, ਹੈਪੀ ਹੈਪੀ ਭਾਬੀ, ਕਰਿਓ ਇੰਜੋਏ। ਮੰਮਾ ਨੂੰ ਸਤਿ ਸ਼੍ਰੀ ਅਕਾਲ ਕਿਹੋ।
ਠੀਕ ਹੈ।
ਹਾਂ, ਪਾਪਾ ਨੂੰ ਵੀ।
ਇੰਜੋਏ ਤਾਂ ਪਤਾ ਨਹੀਂ ਹੋਣਾ ਵੀ ਨਹੀਂ।
ਚਲੋ ਕੋਈ ਹੈਲਪ ਕਰਾਓਗੇ।
ਮਿਸਤਰੀਆਂ 'ਚ ਵੜ ਜਾਣਾ ਜਾ ਕੇ।
ਹਾਂ ਹਾਂ, ਕੋਈ ਗੱਲ ਨਹੀਂ।
ਚਲੋ, ਥੋੜਾ ਇਹ ਵੀ ਉਹ ਚੇਂਜ ਮਿਲ ਜਾਂਦਾ।
ਹਾਂ, ਚਲੋ।
ਉਹ ਤੇ ਚਲੋ ਹੈਪੀ ਹੋ ਜਾਏ। ਗਲਤੀ ਸ਼ਲਤੀ ਜੇ ਕੋਈ ਹੋ ਗਈ ਹੋਈ ਤੇ।
ਲੈ।
ਬਾਏ। ਮਨਸੀਰਤ ਨੂੰ ਆਸ਼ੀਰਵਾਦ ਦੇ ਕੇ ਜਾਓ। ਮੇਰਾ।